ਸਤਿ ਸ਼੍ਰੀ ਅਕਾਲ ਜੀ, ਮੈਂ ਹਰਜੋਤ ਸਿੰਘ ਗਰੇਵਾਲ radiosadeaala ਦੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਕਰਦਾ ਜੀ। ਤੇ ਦੋਸਤੋ, ਮੈਂ ਅੱਜ ਖੜਾ ਜੀ ਏਵਨ ਸਿਟੀ Mahindra Christchurch ਦੇ ਸ਼ੋਅਰੂਮ ਦੇ ਵਿੱਚ। ਤੁਸੀਂ ਮੇਰੇ ਸਾਹਮਣੇ ਪਿੱਛੇ ਚਮਚਮਾਉਂਦੀਆਂ Mahindra ਦੀਆਂ SUV's ਦੇਖ ਸਕਦੇ ਹੋ। ਬਿਲਕੁਲ ਸਹੀ ਸੁਣਿਆ ਜੀ ਤੁਸੀਂ, Mahindra ਹੁਣ ਪਹੁੰਚ ਚੁੱਕਿਆ ਜੀ Christchurch ਦੇ ਵਿੱਚ ਵੀ। ਤੇ ਅੱਜ ਸ਼ੋਅਰੂਮ ਦੇ ਵਿੱਚ ਅਸੀਂ ਪਹੁੰਚੇ ਹਾਂ, ਮਿਲਾਂਗੇ ਕਾਰਤਿਕ ਬੱਤਰਾ ਜੀ ਨੂੰ ਜੋ ਲੁੱਕ ਆਫਟਰ ਕਰਦੇ ਨੇ Christchurch ਦਾ ਸ਼ੋਅਰੂਮ, ਤੇ ਜਾਣਾਂਗੇ ਕਿਹੜੀਆਂ ਇਹੋ ਜਿਹੀਆਂ ਇੰਟਰਸਟਿੰਗ ਡੀਲਸ ਨੇ ਜਿਹੜੀਆਂ ਉਹ ਲੈ ਕੇ ਆਏ ਨੇ ਸਾਡੇ ਵਾਸਤੇ, ਤੇ ਹੋਰ ਕੀ ਕੀ ਇੰਪੋਰਟੈਂਟ ਅਪਡੇਟਸ ਉਹ Christchurch ਵਾਸੀਆਂ ਨੂੰ ਦੇਣਾ ਚਾਹੁੰਦੇ ਨੇ। ਆਓ ਸਵਾਗਤ ਕਰਦੇ ਹਾਂ ਕਾਰਤਿਕ ਬੱਤਰਾ ਜੀ ਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਮੈਂ ਕਾਰਤਿਕ ਏਵਨ ਸਿਟੀ Mahindra Christchurch ਤੋਂ। ਹਾਂਜੀ, ਤੁਸੀਂ ਬਿਲਕੁਲ ਸਹੀ ਸੁਣਿਆ, Mahindra ਹੁਣ Christchurch 'ਚ ਆ ਚੁੱਕਿਆ ਹੈ। ਤੇ ਮੈਂ ਪਹਿਲਾਂ ਤੇ ਸਾਰਾ radiosadeaala viewers ਦਾ ਧੰਨਵਾਦ ਕਰਨਾ ਚਾਹੂੰਗਾ ਜਿਨ੍ਹਾਂ ਨੇ ਕਮਿਊਨਿਟੀ ਨੇ ਹੀ ਬ੍ਰਾਂਡ ਨੂੰ ਇੰਨਾ ਜ਼ਿਆਦਾ ਪਿਆਰ ਦਿੱਤਾ ਹੈ। India 'ਚ ਤਾਂ Mahindra ਸਾਰਿਆਂ ਨੂੰ ਪਤਾ ਹੀ ਹੈ ਤੇ New Zealand 'ਚ ਵੀ ਸਾਰਿਆਂ ਨੇ ਉਹਨੂੰ ਐਕਸੈਪਟ ਕੀਤਾ ਹੈ। ਤੇ ਅਸੀਂ ਹੁਣ ਗੱਲ ਕਰਦੇ ਹਾਂ Mahindra ਸ਼ੋਅਰੂਮ ਦੇ ਬਾਰੇ। ਜਿੱਦਾਂ ਕਿ ਤੁਸੀਂ ਮੇਰੇ ਪਿੱਛੇ ਵੇਖ ਹੀ ਸਕਦੇ ਹੋ ਕਿ Mahindra ਦਾ ਸ਼ੋਅਰੂਮ ਓਪਨ ਅਪ ਹੋ ਚੁੱਕਿਆ Christchurch 'ਚ। ਤੇ ਆਇਓ ਗੱਲ ਕਰਦੇ ਹਾਂ ਅਸੀਂ ਨਵੀਂ ਡੀਲਾਂ ਲਈ ਤੇ ਗੱਡੀ ਬਾਰੇ। ਜੀ ਬਿਲਕੁਲ, ਜਿੱਦਾਂ ਤੁਸੀਂ ਮੇਰੇ ਪਿੱਛੇ ਵੇਖ ਸਕਦੇ ਹੋ, ਮੇਰੇ ਪਿੱਛੇ brand new Scorpio Z eight L top model ਤੇ ਨਾਲ ਦੀ ਨਾਲ X U V seven double O ਖੜਾ ਹੈ। ਜੇ ਆਪਾਂ ਗੱਲ ਕਰੀਏ ਰਫ ਐਂਡ ਟਫ ਬਿਲਟ ਲਈ ਤੇ ਫੋਰ ਬਾਈ ਫੋਰ ਦੀ, ਤੇ Scorpio ਸਾਰਿਆਂ ਨੂੰ ਪਤਾ ਹੀ ਹੈ। ਜੇ ਲਗਜ਼ਰੀ ਗੱਡੀ ਦੀ ਗੱਲ ਕਰੀਏ ਤੇ ਜੀ ਬਿਲਕੁਲ X U V seven double O ਹੈ। ਇਹ ਗੱਡੀ ਹੁਣ ਤੁਹਾਡੀ ਸਾਰਿਆਂ ਦੀ ਹੋ ਸਕਦੀ ਹੈ, ਉਹਦੇ ਲਈ ਅਸੀਂ ਇੱਕ ਡੀਲ ਲੈ ਕੇ ਆਏ ਹਾਂ। ਆਓ ਉਸ ਡੀਲ ਬਾਰੇ ਗੱਲ ਕਰੀਏ। ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਬਾਕੀ ਜਿਹੜੀ ਆਪਾਂ ਡੀਲਰਸ਼ਿਪਸ ਦੀ ਗੱਲ ਕਰੀਏ ਤੇ ਸਭ ਤੋਂ ਵੱਡੀ ਚੀਜ਼ ਜਿਹੜੀ ਮੈਟਰ ਕਰਦੀ ਹੈ ਕਸਟਮਰ ਲਈ ਉਹ ਹੈ ਫਾਈਨਾਂਸ ਇੰਟਰਸਟ ਰੇਟਸ। ਤੇ Mahindra New Zealand ਸਾਰੇ ਲਈ ਇੰਟਰਸਟ ਰੇਟਸ ਵੱਲੋਂ ਬਹੁਤ ਵਧੀਆ ਡੀਲ ਲੈ ਕੇ ਆਇਆ ਤੇ ਮੈਂ ਉਹਦੇ ਬਾਰੇ ਹੀ ਗੱਲ ਕਰਨਾ ਚਾਹੂੰਗਾ ਹੁਣ। ਤੇ ਜੇ ਆਪਾਂ ਇੰਟਰਸਟ ਰੇਟਸ ਦੀ ਗੱਲ ਕਰੀਏ ਤੇ ਜੀ ਬਿਲਕੁਲ ਹਾਂ, ਚਾਰ ਪੁਆਇੰਟ ਨੌਂ ਨੌਂ ਪਰਸੈਂਟ ਤੇ ਫਿਕਸ ਟੂ ਇਅਰਸ ਲਈ ਇੰਟਰਸਟ ਰੇਟ ਅਸੀਂ ਅਪਰੂਵ ਕਰਕੇ ਦੇਵਾਂਗੇ। Obviously terms and conditions apply to that. Moreover, if you want to go for long term, ਪੰਜ ਸਾਲ ਲਈ, ਤੇ ਆਪਾਂ ਜੇ ਗੱਲ ਕਰੀਏ ਉਹਦੇ ਬਾਰੇ ਤੇ ਸੱਤ ਪੁਆਇੰਟ ਨੌਂ ਨੌਂ ਇੰਟਰਸਟ ਰੇਟਸ ਤੇ ਅਸੀਂ ਅਪਰੂਵ ਕਰਕੇ ਦੇਵਾਂਗੇ, ਟਰਮਸ ਐਂਡ ਕੰਡੀਸ਼ਨਸ ਅਪਲਾਈ। ਜਿੱਦਾਂ ਕਿ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ, ਇਹ ਡੀਲ ਤੇ ਬਿਲਕੁਲ ਅਸੀਂ ਦੇ ਹੀ ਰਹੇ ਹਾਂ, ਨਾਲ ਦੀ ਨਾਲ ਬ੍ਰਿਜਸਟੋਨ ਟਾਇਰ ਸ਼ਾਪ ਵੀ ਸ਼ੋਰੂਮ 'ਚ ਆ ਚੁੱਕਿਆ ਹੈ। ਤੇ ਜੇ ਆਪਾਂ ਗੱਲ ਕਰੀਏ Punjabi ਕਮਿਊਨਿਟੀ ਲਈ ਤੇ ਸਾਰਿਆਂ ਨੂੰ ਜਿੱਦਾਂ ਮੈਗਵੀਲ ਟਾਇਰ ਦਾ ਕਰੇਜ਼ ਹੁੰਦਾ ਹੀ ਹੈ, ਤੇ ਅਸੀਂ ਜੇ ਉਹਦੀ ਗੱਲ ਕਰੀਏ ਤੇ ਉਹ ਵੀ ਤੁਸੀਂ ਆ ਕੇ ਵੇਖ ਸਕਦੇ ਹੋ। ਤੇ ਸਾਡੇ ਕੋਲ ਮਲਟੀਪਲ ਆਪਸ਼ਨਸ ਅਵੇਲੇਬਲ ਨੇ। ਟੈਸਟ ਡਰਾਈਵ ਬੁੱਕ ਕਰਨ ਲਈ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ। ਸਾਡਾ ਫੋਨ ਨੰਬਰ ਹੈ ਜ਼ੀਰੋ ਦੋ ਸੱਤ ਦੋ ਤਿੰਨ ਇੱਕ ਸੱਤ ਤਿੰਨ ਦੋ ਦੋ ਤੇ ਅਸੀਂ ਲੋਕੇਟਡ ਹਾਂ ਤੇਰਾਂ ਐਪਸਨ ਰੋਡ, ਸੌਗਬਰਨ ਰਾਊਂਡ ਅਬਾਊਟ ਤੇ। ਤੇ ਜੇ ਤੁਸੀਂ ਹੁਣ ਸਾਡੀ ਵੈਬਸਾਈਟ ਵਿਜ਼ਿਟ ਕਰੋਗੇ, ਜੇ ਤੁਸੀਂ if you just write Avon City Mahindra, ਤੁਹਾਨੂੰ ਸਾਰੀ ਡਿਟੇਲਸ ਉੱਥੋਂ ਮਿਲ ਹੀ ਜਾਏਗੀ। ਧੰਨਵਾਦ ਜੀ ਸਾਰਿਆਂ ਦਾ। ਤੇ ਤੁਸੀਂ ਹੁਣ ਸਾਨੂੰ ਵਿਜ਼ਿਟ ਕਰੋ ਤੇਰਾਂ ਐਪਸਮ ਰੋਡ, ਸੌਗਬਰਨ ਰਾਊਂਡ ਅਬਾਊਟ ਤੇ। ਤੇ ਮੈਂ ਕਾਰਤਿਕ ਬੱਤਰਾ, ਐਵਨ ਸਿਟੀ Mahindra Christchurch ਤੋਂ। Thank you.